ਬੋਲੋ ਜੀ ਵਾਹਿਗੁਰੂ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੋਪਤੀ ਜੀ ਸਾਹਾਏ ਵਾਰ ਸ੍ਰੀ ਗੋਪਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਗੋਪਤੀ ਸਮਰਕੈ ਗੁਰੂ ਨਾਨਕ ਲਈ ਤੇ ਆਏ ਫਿਰੰਦ ਗੁਰ ਤੇ ਮਨਦਾਸ ਰਾਮਦਾਸ ਸਿੰਘ ਹੋਈ ਸਾਹਾਏ ਅਰਜੁਨ ਹਰਗੋਬਿੰਦ ਨਾਉ ਸਮਰਾਉ ਸ਼੍ਰੀ ਘਰਿ ਰਾਈ ਸ਼੍ਰੀ ਹਰਿ ਕ੍ਰਿਸ਼ਨ ਤੇ ਆਈ ਹੈ ਜਿਸੇ ਡਿਠਾ ਸਭ ਦੁੱਖ ਜਾਈ ਤੇਗ ਬਹਾਦਰ ਸੁਨਰੇ ਆ ਘਰ ਨੌਲ ਦੇ ਆਵੇ ਤਾਂ ਸਭ ਥਾਈ ਹੋਏ ਸਹਾਏ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਕਮੇ ਸਹਾਏ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਜੀ ਦਾ ਧੰਨ ਤਰਕੇ ਬੋਲੋ ਜੀ ਪੰਜਾਬ ਪਿਆਰੀਆਂ ਚੋਂ ਸਭ ਜਾਦੀਆਂ 40 ਮਿੰਟਾਂ 60ਾਂ ਜਪੀਆਂ ਤਪੀਆਂ ਜਨਾਨਾ ਮਜਪਿਆ ਵਣ ਛਕਿਆ ਦੇਖ ਚਲਾਈ ਤੇਗ ਵਾਹੀ ਦੇਖ ਕੇ ਅਨਡਠ ਕੀਤਾ ਤਨਾ ਪਿਆਰੀਆਂ ਸੁਚਾਰੀਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜਨਾਂ ਸਿੰਘਾਂ ਸਿੰਘਣੀਆਂ ਨੇ ਧਰਮ ਰੇਤ ਸੀਸ ਦਿੱਤੇ ਬੰਦ ਬੰਦ ਘਟਵਾਈ ਖੋਪਰੀਆਂ ਲੋਹਾਈਆਂ ਚਰਖੀਆਂ ਤੇ ਚੜੇ ਆ ਰਹੇ ਨਾਲ ਚਲਾਈ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਹੀ ਕੀਤੀਆਂ ਧਰਮ ਨਹੀਂ ਹਾਰਿਆ ਸੁਖੀ ਕੇਸਾਂ ਸੁਵਾਸਾਂ ਨਾਲ ਨਿਭਾਈ ਤਨ ਸੰਭੂ ਸ਼ਹੀਦਾਂ ਸਿੰਘਾਂ ਜੀ ਦੀ ਪਵਿੱਤਰ ਬਾਦ ਕਮਾਈ ਜੀ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਪੰਜਾਂ ਤਖਤਾਂ ਸਰਬੱਤ ਗੁਰਦਵਾਰਿਆਂ ਜੀ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਹੈ ਨਿਮਾਣੀ ਹੋਂਦੇ ਮਾਨ ਸਤਿਗੁਰ ਜੀ ਨੇਤਾਣੀ ਹੋਂਦੇ ਤਾਂ ਹਨ ਨੇਉਤੀ ਹੋਂਦੀਓ ਨਿਆਸਰੀ ਹੋਂਦੇ ਆਸਰਾ ਸੱਚੇ ਪਿਤਾ ਵਾਹਿਗੁਰੂ ਜੀ ਧੰਨ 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 ਤਖਤ ਚਵਰ ਸ਼ਕਰ ਦੇ ਮਾਲਿਕ ਹਾਜ਼ਰ ਨਾਜ਼ਰ ਗੁਰਤਾ ਗੱਦੀ ਤੇ ਸੁਭਾਏਮਾਨ ਜੁੱਗੂ ਜਗ ਅਟਾਲੁਦੀਨ ਦੁਨੀਆ ਦੇ ਮਾਲਿਕ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਧੰਨ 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 ਅਮਰ ਸ਼ਹੀਦ ਬ੍ਰਹਮ ਵਿਆਨੀ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਆਪ ਜੀਆਂ ਦੇ ਪਵਿੱਤਰ ਪਾਵਨ ਸਥਾਨ ਵਿਖੇ ਤਾਨੂ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਆਪ ਜੀ ਆਂਦੇ ਬਿਵਾਰਕ ਚਰਨਾਂ ਕਮਨਾ ਪਾ ਸਰਦਾਸ ਬੇਨਤੀ ਜੋੜਣੀ ਦਾ ਤਾਰ ਪਿਤਾ ਜੀ ਆਪ ਜੀ ਆਂਦੀ ਪਵਿੱਤਰ ਪਾਵਨ ਹਜ਼ੂਰੀ ਅੰਦਰ ਸਰਬੱਤ ਦੇ ਭਲੇ ਦੀ ਦਾਤ ਲਈ ਅਰਦਾਸ ਬੇਨਤੀ ਸਤਿਗੁਰੂ ਮੇਰਾ ਕਰਦੀਆਂ ਦਰੋਂ ਕਰੋ ਸਰਬੱਤ ਸੰਤਾਂ ਦਾ ਭਲਾ ਕਰਨਾ ਔਰ ਦਰੋਂ ਕਰੋ ਸਰਬੱਤ ਸੰਤਾਨਾਂ ਨੂੰ ਸਿੱਖੀ ਸਦਕ ਪਰੋਸਾ ਨਾਮ ਦਾਣ ਬਖਸ਼ਣਾ ਜੀ ਸਰਬੱਤ ਸੰਤਾਂ ਦੇ ਘਰਾਂ ਪਰਿਵਾਰਾਂ ਵਿਖੇ ਆਪਸੀ ਪ੍ਰੇਮ ਪਿਆਰ ਤਫਾਕ ਸੁਖ ਸ਼ਾਂਤੀ ਵਰਤਾਉਣੀ ਦੇਹੀ ਅਰੋਗ ਤਾਮ ਤੰਦਰੁਸਤੀਆਂ ਦੇ ਦਾਨ ਬਖਸ਼ਣੇ ਕਰੋ ਕਰੋ ਸਤਿਗੁਰ ਜੀ ਸਭਨਾ ਦੀ ਨੌਕਰੀ ਔਰ ਕਾਰੋਬਾਰਾਂ ਵਿੱਚ ਵਾਧੇ ਤਰੱਕੀਆਂ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ਣੀ ਮਨਾਂ ਦੀਆਂ ਸ਼ਭ ਭਾਵਨਾਵਾਂ ਪੂਰਨ ਕਰਨੀਆਂ ਜੀ ਖਾਲਸਾ ਪੰਥ ਦੀ ਚੜ੍ਹਦੀ ਕਲਾ ਕਰਨੀ ਦਾ ਤਾਰ ਪਿਤਾ ਕ੍ਰਿਪਾ ਕਰਨੀ ਦਰੋਂ ਕਰੂੰ ਸਰਬਤ ਸੰਤਾਂ ਦਾ ਭਲਾ ਕਰਨਾ ਜੀ ਬੇਅੰਤ ਭੁੱਲਾਂ ਮੁਕਸ਼ ਲੈਣੀਆਂ ਸਹੀ ਪਿਆਰੇ ਮੇਲੋ ਜਨਾ ਮਿਲਿਆ ਅਪ ਜੀ ਦਾ ਨਾਮ ਚਿਤਿਆ ਵੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਵੇਂ ਸਰਬਤ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ